ਮੈਡੀਕਲ ਸਾਇੰਸ ਦੇ ਨਾਲ ਝੂਠ ਬੋਲਿਆ ਜਾ ਰਿਹਾ, ਡਾਕਟਰਾਂ ਨੂੰ ਆਪਣੇ ਪ੍ਰੋਪਗੈਂਡਾ ਦੇ ਲਈ ਵਰਤਣ ਦੀ ਕੋਸ਼ਿਸ਼ ਹੋ ਰਹੀ ਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵੇਖੋ, ਬਹੁਤ ਵਾਰੀ ਬਹੁਤ ਕੁਝ ਵੇਖਿਆ, ਪੁਲਿਸ ਨੂੰ ਵਰਤਿਆ ਗਿਆ ਇੱਕ ਟਾਈਮ ਦੀ ਟਾਈਮ ਸਟੇਟ ਵੱਲੋਂ ਗਲਤ ਕੰਮ ਕਰਨ ਲਈ, ਟੀਚਰਾਂ ਨੂੰ ਵਰਤਿਆ ਜਾਂਦਾ, ਸਟੂਡੈਂਟਸ ਨੂੰ ਵਰਤਿਆ ਜਾਂਦਾ, ਹੋਰ ਵੀ ਜਿਹੜੇ ਪ੍ਰੋਫੈਸ਼ਨਲਸ ਆ ਉਹਨਾਂ ਨੂੰ ਵਰਤਿਆ ਜਾ ਰਿਹਾ। ਪਰ ਮੇਰੇ ਸਾਹਮਣੇ ਫਸਟ ਐਗਜ਼ਾਮਪਲ ਆ ਇਸ ਵਾਰ ਜਿੱਥੇ ਕਿ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਪ੍ਰੋਪਗੈਂਡਾ ਦੇ ਲਈ। ਇਹ ਮੈਂ ਇਹਦੀ ਉਦਾਹਰਣ ਦੁਨੀਆ 'ਚ ਬਹੁਤ ਘੱਟ ਆਉਂਦੀ ਹੈ, ਜਦੋਂ ਜੋ ਕੁਝ ਹੋ ਰਿਹਾ ਬਹੁਤ ਗਲਤ ਹੋ ਰਿਹਾ। ਮੈਂ ਡਾਕਟਰਸ ਨੂੰ ਕਹਿੰਦਾ, ਜਿਹੜੇ ਸਾਡੇ ਮੈਡੀਕਲ ਸਾਇੰਟਿਸਟ ਆ ਦੇਸ਼ ਦੇ, ਉਹਨਾਂ ਨੂੰ ਕਹਿੰਦਾ ਕਿ ਜਾਗੋ। ਜੇ ਇਹ ਕੁਝ ਤੁਹਾਡੇ ਸਾਹਮਣੇ ਹੋ ਜਾਵੇ ਤੇ ਤੁਸੀਂ ਬੋਲੋ ਨਾ, ਤੇ ਤੁਸੀਂ ਸੋਚੋ ਤੁਸੀਂ ਕਿੱਧਰ ਜਾ ਰਹੇ ਹੋ। ਸਾਡਾ ਕੀ ਗੁਨਾਹ ਆ? ਮੇਰਾ ਕਿਉਂ ਬਲੌਕ ਕੀਤਾ? ਕੋਈ ਵੱਡੀ ਗੱਲ ਨਹੀਂ, ਸੋਸ਼ਲ ਮੀਡੀਆ ਬਲੌਕ ਕਰ ਦੋ। ਮੇਰੇ ਲਈ ਮੈਂ ਕਿਹੜਾ ਕੋਈ ਇਨਕਮ ਅਰਨ ਕਰਦਾ ਸੋਸ਼ਲ ਮੀਡੀਆ ਤੋਂ? ਬਟ ਗੱਲ ਇਹ ਹੁੰਦੀ ਹੈ ਕਿ ਇਹ ਸਾਡੀ ਆਵਾਜ਼ ਸੀ, ਅਸੀਂ ਕੁਝ ਗਲਤ ਨਹੀਂ ਕਰਦੇ ਸਾਂ। ਸੋ ਸਾਨੂੰ ਬਲੌਕ ਕਰਨਾ ਇੱਕ ਵੱਡੀ ਇੱਕ ਐਗਜ਼ਾਮਪਲ ਦਿੰਦੀ ਆ ਕਿ ਵੇਖੋ, ਇਹੋ ਜਿਹੇ ਲੋਕ ਜਿਹੜੇ ਆ, ਜਿਹੜੇ ਸੱਚ ਬੋਲਦੇ ਆ, ਅਸੀਂ ਉਹਨਾਂ ਨੂੰ ਦਬਾ ਰਹੇ ਆ। ਪਰ ਜੇ ਕੋਈ doctor ਸੱਚ ਬੋਲਦਾ, ਮੈਡੀਕਲ ਸਾਇੰਸ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ, ਆਪਣੇ ਦੇਸ਼ ਵਾਸੀਆਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ, ਜਗਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਉਹਦੀ ਆਵਾਜ਼ ਦਬਾ ਰਹੇ ਹੋ। ਮੈਨੂੰ ਲੱਗਦਾ ਇਹ ਬਹੁਤ ਕੁਝ ਗਲਤ ਹੋ ਰਿਹਾ। ਔਰ ਮੈਂ ਇੰਨਾ ਹੀ ਕਹਿਣਾ ਜਿਹੜੇ ਸਾਡੇ ਸਿਆਣੇ ਲੋਕ ਆ ਕਿ ਤੁਸੀਂ ਇਸ ਚੀਜ਼ ਦਾ ਨੋਟਿਸ ਲਓ ਕਿ ਕੀ ਹੋ ਰਿਹਾ। ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਪਿਛਲੇ ਕੁਝ ਦਿਨਾਂ 'ਚ, ਉਹ ਚੀਜ਼ ਦੇ ਉੱਤੇ ਮੈਨੂੰ ਚੈੱਕ ਕਰੋ। ਜੇ ਮੈਂ ਗਲਤ ਹਾਂ ਤਾਂ ਮੈਨੂੰ ਦੱਸੋ। ਮੈਂ ਡਾਕਟਰਸ ਨੂੰ ਕਹਿਣਾ, ਜੇ ਮੈਂ ਗਲਤ ਹਾਂ ਤੇ ਦੱਸੋ। ਜਿਹੜਾ ਡ੍ਰਿਪ ਦੀ ਗੱਲ ਕਰ ਰਿਹਾ, D10 ਦੀ ਗੱਲ ਕਰ ਰਿਹਾ, ਕੀ ਤੁਸੀਂ ਕਿਸੇ ਨੂੰ ਉਹਦੇ ਉੱਤੇ 2 ਦਿਨਾਂ ਤੋਂ ਵੱਧ ਜ਼ਿੰਦਾ ਰੱਖ ਸਕਦੇ ਹੋ? 7 ਦਿਨਾਂ ਤੋਂ ਵੱਧ ਉਹ ਲਾਉਣਾ ਚਾਹੀਦਾ? ਕੀ ਨਹੀਂ ਲੋੜ TPN ਦੀ? ਕਿ ਸਾਨੂੰ TPN ਨਹੀਂ ਵਰਤਦੇ ਅਸੀਂ? ਇਹ ਝੂਠ ਜਿਹੜਾ ਬੋਲਣ ਦਾ ਆ। D10 ਦੇ ਉੱਤੇ ਤੁਸੀਂ ਕਿਸੇ ਨੂੰ ਕਾਇਮ ਕਰ ਸਕਦੇ ਹੋ? ਇਹ ਸਭ ਕੁਝ ਸਾਨੂੰ ਵਰਤਣ ਦੀ ਕੋਸ਼ਿਸ਼ ਨਹੀਂ ਹੋ ਰਹੀ? ਡਾਕਟਰੀ ਨੂੰ ਵਰਤਣ ਦੀ ਕੋਸ਼ਿਸ਼ ਨਹੀਂ ਕਰ ਰਹੇ ਆਪਣੇ ਪ੍ਰੋਪਗੈਂਡਾ ਲਈ, ਜੋ ਵੀ ਇਹਨਾਂ ਦਾ ਹਿਡਨ ਪ੍ਰੋਪਗੈਂਡਾ ਵਾ? ਕੀ ਅਸੀਂ ਇਸ ਪ੍ਰੋਪਗੈਂਡਾ ਦਾ ਹਿੱਸਾ ਬਣਨਾ ਚਾਹੁੰਦੇ ਹਾਂ? ਵੇਖੋ ਬਾਈ, ਜੇ ਅਸੀਂ ਐਤਕੀ ਨਾ ਬੋਲੇ, ਇਹਨਾਂ ਨੇ ਬਾਰ-ਬਾਰ ਇਹ ਕੁਝ ਕਰਨਾ। ਤੇ ਜੇ ਮੈਂ ਇਹ ਚੀਜ਼ ਦਾ ਨੋਟਿਸ ਇਹਨਾਂ ਤੋਂ ਲਿਆ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਲੋਕਾਂ ਨਾਲ ਫਰੇਬ ਕਰ ਰਹੇ ਹੋ, ਝੂਠ ਬੋਲਣ ਦੇ ਹੋ, ਤੇ ਇਹਨਾਂ ਨੇ ਮੇਰਾ ਸੋਸ਼ਲ ਮੀਡੀਆ ਬਲੌਕ ਕਰਤਾ। ਬਹੁਤ ਕੁਝ ਹੋਰ ਵੀ ਕਰਦੇ ਆ, ਉਹ ਮੈਂ ਟਾਈਮ ਆਉਣ ਤੇ ਚਲੋ ਆਪਾਂ ਦੱਸਾਂਗੇ ਕੀ ਕੁਝ ਨਹੀਂ ਇਹ ਕਰਦੇ। ਬਟ ਆਹ ਜਿਹੜੀ ਚੀਜ਼ ਆ ਲੋਕਾਂ ਦੇ ਨੋਟਿਸ 'ਚ ਆ ਕਿ ਆਹ ਕੁਝ ਕੀਤਾ, ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਆ ਕਿ ਜੇ ਕੋਈ ਸੱਚ ਬੋਲਦਾ ਉਹਦੀ ਯਾਰ ਆਵਾਜ਼ ਦਬਾਉਂਦੇ ਆ, ਉਹਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰਦੇ ਆ। This is wrong. Medical science ਦੇ ਨਾਲ ਝੂਠ ਬੋਲਿਆ ਜਾ ਰਿਹਾ, ਡਾਕਟਰਾਂ ਨੂੰ ਆਪਣੇ ਪ੍ਰੋਪਗੈਂਡਾ ਦੇ ਲਈ ਵਰਤਣ ਦੀ ਕੋਸ਼ਿਸ਼ ਹੋ ਰਹੀ ਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵੇਖੋ, ਬਹੁਤ ਵਾਰੀ ਬਹੁਤ ਕੁਝ ਵੇਖਿਆ, ਪੁਲਿਸ ਨੂੰ ਵਰਤਿਆ ਗਿਆ ਇੱਕ ਟਾਈਮ ਦੀ ਟਾਈਮ ਸਟੇਟ ਵੱਲੋਂ ਗਲਤ ਕੰਮ ਕਰਨ ਲਈ, ਟੀਚਰਾਂ ਨੂੰ ਵਰਤਿਆ ਜਾਂਦਾ, ਸਟੂਡੈਂਟਸ ਨੂੰ ਵਰਤਿਆ ਜਾਂਦਾ, ਹੋਰ ਵੀ ਜਿਹੜੇ ਪ੍ਰੋਫੈਸ਼ਨਲਸ ਆ ਉਹਨਾਂ ਨੂੰ ਵਰਤਿਆ ਜਾ ਰਿਹਾ। ਪਰ ਮੇਰੇ ਸਾਹਮਣੇ ਫਸਟ ਐਗਜ਼ਾਮਪਲ ਆ ਇਸ ਵਾਰ ਜਿੱਥੇ ਕਿ ਮੈਡੀਕਲ ਸਾਇੰਸ ਨੂੰ ਵਰਤਣ ਦੀ ਕੋਸ਼ਿਸ਼ ਹੋ ਰਹੀ ਆ ਪ੍ਰੋਪਗੈਂਡਾ ਦੇ ਲਈ। ਇਹ ਮੈਂ ਇਹਦੀ ਉਦਾਹਰਣ ਦੁਨੀਆ 'ਚ ਬਹੁਤ ਘੱਟ ਆਉਂਦੀ ਹੈ, ਜਦੋਂ ਜੋ ਕੁਝ ਹੋ ਰਿਹਾ ਬਹੁਤ ਗਲਤ ਹੋ ਰਿਹਾ। ਮੈਂ ਡਾਕਟਰਸ ਨੂੰ ਕਹਿੰਦਾ, ਜਿਹੜੇ ਸਾਡੇ ਮੈਡੀਕਲ ਸਾਇੰਟਿਸਟ ਆ ਦੇਸ਼ ਦੇ, ਉਹਨਾਂ ਨੂੰ ਕਹਿੰਦਾ ਕਿ ਜਾਗੋ। ਜੇ ਇਹ ਕੁਝ ਤੁਹਾਡੇ ਸਾਹਮਣੇ ਹੋ ਜਾਵੇ ਤੇ ਤੁਸੀਂ ਬੋਲੋ ਨਾ, ਤੇ ਤੁਸੀਂ ਸੋਚੋ ਤੁਸੀਂ ਕਿੱਧਰ ਜਾ ਰਹੇ ਹੋ। ਸਾਡਾ ਕੀ ਗੁਨਾਹ ਆ? ਮੇਰਾ ਕਿਉਂ ਬਲੌਕ ਕੀਤਾ? ਕੋਈ ਵੱਡੀ ਗੱਲ ਨਹੀਂ, ਸੋਸ਼ਲ ਮੀਡੀਆ ਬਲੌਕ ਕਰ ਦੋ। ਮੇਰੇ ਲਈ ਮੈਂ ਕਿਹੜਾ ਕੋਈ ਇਨਕਮ ਅਰਨ ਕਰਦਾ ਸੋਸ਼ਲ ਮੀਡੀਆ ਤੋਂ? ਬਟ ਗੱਲ ਇਹ ਹੁੰਦੀ ਹੈ ਕਿ ਇਹ ਸਾਡੀ ਆਵਾਜ਼ ਸੀ, ਅਸੀਂ ਕੁਝ ਗਲਤ ਨਹੀਂ ਕਰਦੇ ਸਾਂ। ਸੋ ਸਾਨੂੰ ਬਲੌਕ ਕਰਨਾ ਇੱਕ ਵੱਡੀ ਇੱਕ ਐਗਜ਼ਾਮਪਲ ਦਿੰਦੀ ਆ ਕਿ ਵੇਖੋ, ਇਹੋ ਜਿਹੇ ਲੋਕ ਜਿਹੜੇ ਆ, ਜਿਹੜੇ ਸੱਚ ਬੋਲਦੇ ਆ, ਅਸੀਂ ਉਹਨਾਂ ਨੂੰ ਦਬਾ ਰਹੇ ਆ। ਪਰ ਜੇ ਕੋਈ doctor ਸੱਚ ਬੋਲਦਾ, ਮੈਡੀਕਲ ਸਾਇੰਸ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ, ਆਪਣੇ ਦੇਸ਼ ਵਾਸੀਆਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾ, ਜਗਾਉਣ ਦੀ ਕੋਸ਼ਿਸ਼ ਕਰਦਾ, ਤੁਸੀਂ ਉਹਦੀ ਆਵਾਜ਼ ਦਬਾ ਰਹੇ ਹੋ। ਮੈਨੂੰ ਲੱਗਦਾ ਇਹ ਬਹੁਤ ਕੁਝ ਗਲਤ ਹੋ ਰਿਹਾ ਔਰ ਮੈਂ ਇੰਨਾ ਹੀ ਕਹਿਣਾ ਜਿਹੜੇ ਸਾਡੇ ਸਿਆਣੇ ਲੋਕ ਆ ਕਿ ਤੁਸੀਂ ਇਸ ਚੀਜ਼ ਦਾ ਨੋਟਿਸ ਲਓ ਕਿ ਕੀ ਹੋ ਰਿਹਾ ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ ਪਿਛਲੇ ਕੁਝ ਦਿਨਾਂ 'ਚ, ਉਹ ਚੀਜ਼ ਦੇ ਉੱਤੇ ਮੈਨੂੰ ਚੈੱਕ ਕਰੋ। ਜੇ ਮੈਂ ਗਲਤ ਹਾਂ ਤਾਂ ਮੈਨੂੰ ਦੱਸੋ। ਮੈਂ ਡਾਕਟਰਸ ਨੂੰ ਕਹਿਣਾ, ਜੇ ਮੈਂ ਗਲਤ ਹਾਂ ਤੇ ਦੱਸੋ। ਜਿਹੜਾ ਡ੍ਰਿਪ ਦੀ ਗੱਲ ਕਰ ਰਿਹਾ, D10 ਦੀ ਗੱਲ ਕਰ ਰਿਹਾ, ਕੀ ਤੁਸੀਂ ਕਿਸੇ ਨੂੰ ਉਹਦੇ ਉੱਤੇ 2 ਦਿਨਾਂ ਤੋਂ ਵੱਧ ਜ਼ਿੰਦਾ ਰੱਖ ਸਕਦੇ ਹੋ? 7 ਦਿਨਾਂ ਤੋਂ ਵੱਧ ਉਹ ਲਾਉਣਾ ਚਾਹੀਦਾ? ਕੀ ਨਹੀਂ ਲੋੜ TPN ਦੀ? ਕਿ ਸਾਨੂੰ TPN ਨਹੀਂ ਵਰਤਦੇ ਅਸੀਂ? ਇਹ ਝੂਠ ਜਿਹੜਾ ਬੋਲਣ ਦਾ ਆ। D10 ਦੇ ਉੱਤੇ ਤੁਸੀਂ ਕਿਸੇ ਨੂੰ ਕਾਇਮ ਕਰ ਸਕਦੇ ਹੋ? ਇਹ ਸਭ ਕੁਝ ਸਾਨੂੰ ਵਰਤਣ ਦੀ ਕੋਸ਼ਿਸ਼ ਨਹੀਂ ਹੋ ਰਹੀ? ਡਾਕਟਰੀ ਨੂੰ ਵਰਤਣ ਦੀ ਕੋਸ਼ਿਸ਼ ਨਹੀਂ ਕਰ ਰਹੇ ਆਪਣੇ ਪ੍ਰੋਪਗੈਂਡਾ ਲਈ, ਜੋ ਵੀ ਇਹਨਾਂ ਦਾ ਹਿਡਨ ਪ੍ਰੋਪਗੈਂਡਾ ਵਾ? ਕੀ ਅਸੀਂ ਇਸ ਪ੍ਰੋਪਗੈਂਡਾ ਦਾ ਹਿੱਸਾ ਬਣਨਾ ਚਾਹੁੰਦੇ ਹਾਂ? ਵੇਖੋ ਬਾਈ, ਜੇ ਅਸੀਂ ਐਤਕੀ ਨਾ ਬੋਲੇ, ਇਹਨਾਂ ਨੇ ਬਾਰ-ਬਾਰ ਇਹ ਕੁਝ ਕਰਨਾ। ਤੇ ਜੇ ਮੈਂ ਇਹ ਚੀਜ਼ ਦਾ ਨੋਟਿਸ ਇਹਨਾਂ ਤੋਂ ਲਿਆ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਲੋਕਾਂ ਨਾਲ ਫਰੇਬ ਕਰ ਰਹੇ ਹੋ, ਝੂਠ ਬੋਲਣ ਦੇ ਹੋ, ਤੇ ਇਹਨਾਂ ਨੇ ਮੇਰਾ ਸੋਸ਼ਲ ਮੀਡੀਆ ਬਲੌਕ ਕਰਤਾ। ਬਹੁਤ ਕੁਝ ਹੋਰ ਵੀ ਕਰਦੇ ਆ, ਉਹ ਮੈਂ ਟਾਈਮ ਆਉਣ ਤੇ ਚਲੋ ਆਪਾਂ ਦੱਸਾਂਗੇ ਕੀ ਕੁਝ ਨਹੀਂ ਇਹ ਕਰਦੇ। ਬਟ ਆਹ ਜਿਹੜੀ ਚੀਜ਼ ਆ, ਲੋਕਾਂ ਦੇ ਨੋਟਿਸ 'ਚ ਆ ਕਿ ਆਹ ਕੁਝ ਕੀਤਾ, ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਆ ਕਿ ਜੇ ਕੋਈ ਸੱਚ ਬੋਲਦਾ, ਉਹਦੀ ਯਾਰ ਆਵਾਜ਼ ਦਬਾਉਂਦੇ ਆ, ਉਹਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰਦੇ ਆ। This is wrong.